ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਸ਼੍ਰੀ ਹਰਚਰਨ ਸਿੰਘ ਭੁੱਲਰ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਸਬੰਧ ਦੇ ਵਿੱਚ ਚਲਾਈ ਗਈ ਮੁਹਿੰਮ ਨੂੰ ਲੈ ਕੇ ਇੱਕ ਅਸੀਂ ਜਿਹੜਾ ਤਲਵੰਡੀ ਪੁਲਿਸ ਵੱਲੋਂ ਇੱਕ ਬਲਾਈਂਡ ਮਰਡਰ ਨੂੰ ਜਿਹੜਾ ਹੈਗਾ ਉਹ ਟਰੇਸ ਕੀਤਾ ਹੈਗਾ। ਇਹਦਾ ਇਸ ਤਰ੍ਹਾਂ ਹੈਗਾ, ਇਹ ਮਿਤੀ ਉੱਨੀ ਬਾਰਾਂ ਇੱਕੀ ਨੂੰ ਜਸਵਿੰਦਰ ਸਿੰਘ, ਅਹ, ਇਹਦੇ ਬੇਟੇ ਦੀ ਜਿਹੜੀ ਹੈਗੀ ਹੈ ਜਗਸੀਰ ਸਿੰਘ ਦੀ ਜਿਹੜੀ ਹੈਗੀ ਹੈ ਮੌਤ ਹੋਈ ਸੀਗੀ ਰਾਤ ਸਮੇਂ ਤੇ ਬਹਿਮਣ ਜੱਸਾ ਅ, ਸਿੰਘ ਵਾਲੇ ਪਿੰਡ ਉੱਥੇ ਜਿਹੜਾ ਇਹਦਾ ਮੋਟਰਸਾਈਕਲ ਜਿਹੜਾ ਹੈਗਾ ਤੇ ਇਹਦੀ ਡੈੱਡ ਬੋਡੀ ਉੱਥੋਂ ਮੌਕੇ ਤੋਂ ਮਿਲੀ ਸੀਗੀ, ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ ਹੋਏ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਇਹਦੀ ਜਿਹੜੀ ਹੈਗੀ ਹੈ ਉਦੋਂ ਅਮ, ਮਤਲਬ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਸੀ ਇੱਕ ਸੌ ਚੁਹੱਤਰ ਦੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨੇ ਜਸਵਿੰਦਰ ਸਿੰਘ ਨੇ ਕੁਝ ਸਮੇਂ ਬਾਅਦ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ ਵੀ ਜਿਹੜੀ ਉਹਦੇ ਲੜਕੇ ਦੀ ਮੌਤ ਜਿਹੜੀ ਹੈਗੀ ਹੈ ਉਹ ਸ਼ੱਕੀ ਹੈ।
ਉਦੋਂ ਹਾਦਸਾ ਮੰਨਿਆ ਗਿਆ ਸੀ ਫਿਰ ਉਦੋਂ?
ਉਦੋਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਸੀਗੀ ਵੀ ਜਿਹੋ ਜਿਹਾ ਜਿਹੜਾ ਹੈਗਾ ਮੌਕਾ ਹੋਊਗਾ ਜਾਂ ਜਿਸ ਤਰ੍ਹਾਂ ਦੇ ਬਿਆਨ ਹੋਣਗੇ, ਕਿਉਂਕਿ ਉਦੋਂ ਹਾਲ ਦੀ ਘੜੀ ਉਹਨਾਂ ਨੇ ਕੋਈ ਬਿਆਨ ਨਹੀਂ ਸੀ ਲਿਖਾਏ ਇਹੋ ਜਿਹੇ। ਤੇ ਉਹਦੇ ਤੇ ਫਿਰ ਜਿਹੜਾ ਹੈਗਾ ਉਹਨੇ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ, ਜਿਹਦੇ ਤੇ ਸੀਨੀਅਰ ਅਫਸਰਾਂ ਵੱਲੋਂ ਪੜਤਾਲ ਕਰਨ ਤੋਂ ਬਾਅਦ ਜਿਹੜਾ ਹੈਗਾ ਇੱਕ ਮੁਕੱਦਮਾ ਨੰਬਰ ਉਨਤਾਲੀ ਮਿਤੀ ਚਾਰ ਤਿੰਨ ਬਾਈ ਅੰਡਰ ਸੈਕਸ਼ਨ ਤਿੰਨ ਸੌ ਚਾਰ ਏ ਦੋ ਸੌ ਉਨਾਸੀ ਆਈਪੀਸੀ ਜਿਹੜਾ ਹੈਗਾ ਅਨ ਨਾਮਾਲੂਮ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹ ਜਿਹੜਾ ਮਰਨ ਵਾਲੇ ਦੇ ਪਿਤਾ ਦੀ ਜਿਹੜੀ ਹੈਗੀ ਹੈ ਫਿਰ ਨਹੀਂ ਤਸੱਲੀ ਹੋਈ ਹੈਗੀ, ਉਹਨੇ ਜਿਹੜੀਆਂ ਹੈਗੀਆਂ ਉਹ ਦਰਖਾਸਤਾਂ ਦੇਣੀਆਂ ਜਾਰੀ ਰੱਖੀਆਂ ਤੇ ਜਿਹੜਾ ਕਹਿੰਦਾ ਸੀਗਾ ਵੀ ਮੇਰੇ ਬੇਟੇ ਦੀ ਮੌਤ ਜਿਹੜੀ ਹੈਗੀ ਹੈ ਸ਼ੱਕੀ ਹਾਲਾਤਾਂ 'ਚ ਹੋਈ ਹੈ, ਜਿਹੜਾ ਮਾਣਯੋਗ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਮਿਲਿਆ ਤੇ ਮੈਨੂੰ ਵੀ ਵਾਰ-ਵਾਰ ਮਿਲਦਾ ਰਿਹਾ। ਤੇ ਮਾਣਯੋਗ ਐਸਐਸਪੀ ਸਾਹਿਬ ਦਾ ਇਹ ਹੁਕਮ ਸੀਗਾ ਵੀ ਸਖਤੀ ਨਾਲ ਜਿਹੜਾ ਹੈਗਾ ਇਹਦੀ ਤਫਤੀਸ਼ ਕਰਦੇ ਹੋਏ ਜਿਹੜਾ ਹੈਗਾ ਮੁੱਖ ਅਫਸਰ ਸਾਹਿਬ ਨੂੰ ਵੀ ਕਿਹਾ ਸੀਗਾ, ਮੈਡਮ ਸਰਬਜੀਤ ਕੌਰ ਨੂੰ, ਵੀ ਇਹਦੀ ਤਫਤੀਸ਼ ਕਰਕੇ ਜਿਹੜੀ ਹੈਗੀ ਹੈ ਇਹ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ ਜਾਵੇ ਜਾਂ ਇਹਦੇ ਅਸਲੀ ਹਾਲਾਤਾਂ ਤੋਂ ਜਿਹੜਾ ਹੈਗਾ ਉਹ ਪਤਾ ਲਗਾਇਆ ਜਾਵੇ। ਤੇ ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ ਇੰਸਪੈਕਟਰ ਸਰਬਜੀਤ ਕੌਰ ਅਤੇ ਇਹਨਾਂ ਦੀ ਸਾਰੀ ਟੀਮ ਨੇ ਤੇ ਤਲਵੰਡੀ ਪੁਲਿਸ ਨੇ ਜਿਹੜਾ ਹੈਗਾ ਇਹ ਇੱਕ ਬਲਾਈਂਡ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ। ਤੇ ਹੁਣ ਇਹ ਇਹਦਾ ਜਿਹੜਾ ਮੇਨ ਦੋਸ਼ੀ ਹੈਗਾ ਜਿਹਨੇ ਇਹ ਮਰਡਰ ਕੀਤਾ ਸੀਗਾ, ਅਹ ਉਹ ਲਖਵੀਰ ਸਿੰਘ ਅਹ ਉਰਫ ਲੱਖੀ ਸਿੰਘ ਉਰਫ ਲਖਵਿੰਦਰ ਸਿੰਘ ਸਨ of Jagjit Singh Jagga, ਅਹ ਬਹਿਮਣ ਜੱਸੇ ਦਾ ਇਹ ਰਹਿਣ ਵਾਲਾ ਹੈਗਾ। ਤੇ ਇਹਨੇ ਜਿਹੜਾ ਹੈਗਾ ਅਹ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਅਮ, ਗ੍ਰਿਫਤਾਰੀ ਜਿਹੜੀ ਹੈਗੀ ਹੈ ਕਰ ਲਈ ਗਈ ਹੈਗੀ ਹੈ। ਤੇ ਇਹਨੇ ਜਿਹੜਾ ਹੈਗਾ ਆਪਣੇ ਮੁੱਢਲੇ ਬਿਆਨਾਂ ਦੇ ਅਹ, ਮੁੱਢਲੀ ਪੁੱਛਗਿੱਛ ਤੇ ਮੰਨਿਆ ਹੈਗਾ ਵੀ ਇਹਨੇ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਕੁਝ ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਤੇ ਕੁਝ ਵਿਅਕਤੀਆਂ ਦੇ ਕਹਿਣ ਤੇ ਕੀਤਾ।
ਤੇ ਉਹਨਾਂ ਦੀ ਬਾਰੇ ਜਿਹੜਾ ਹੈਗਾ ਹਾਲੇ ਪਤਾ ਕੀਤਾ ਜਾ ਰਿਹਾ। ਇਹਦੇ ਇਹਦਾ ਰਿਮਾਂਡ ਲੈ ਕੇ ਜਿਹੜਾ ਹੈਗਾ ਅੱਗੇ ਤੋਂ ਉਹਨਾਂ ਬੰਦਿਆਂ ਬਾਰੇ ਵੀ ਪਤਾ ਕਰਕੇ ਤੇ ਉਹਨਾਂ ਬੰਦਿਆਂ ਨੂੰ ਵੀ ਸਲਾਖਾਂ ਦੇ ਮਗਰ ਜਿਹੜਾ ਹੈਗਾ ਧੱਕਿਆ ਜਾਵੇਗਾ।
ਕੀ ਕਾਰਨ ਸਰ, ਮਰਡਰ ਦਾ ਕਾਰਨ ਕੀ ਹੋਇਆ?
ਇਹਦੇ ਚ ਮੁੱਢਲੀ ਤਫਤੀਸ਼ 'ਚ ਦੇਖੋ, ਇਹ ਹਾਲੇ ਇਹਨੇ ਇਹੀ ਦੱਸਿਆ ਹੈਗਾ ਵੀ ਕੁਝ ਬੰਦਿਆਂ ਨੇ ਅਹ, ਮਤਲਬ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਅਸੀਂ ਰਲ ਕੇ ਕੀਤਾ ਤੇ ਕਹਿ ਕੇ ਕਰਾਇਆ, ਤੇ ਇਹਨੇ ਹਾਲੇ ਉਹ ਵਜ੍ਹਾ ਜਿਹੜੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਹਾਲੇ ਤਫਤੀਸ਼ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਇਹਦੇ ਨਾਲ ਜਿਹੜਾ ਹੈ ਦੋਸ਼ੀਆਂ ਨੂੰ ਅਹ, ਫਾਇਦਾ ਮਿਲ ਸਕਦਾ ਤੇ ਉਹ ਤੁਹਾਨੂੰ ਬਾਅਦ 'ਚ ਅਸੀਂ ਅਹ, ਦੱਸਾਂਗੇ ਆਪਣਾ।
ਜਿਹੜਾ ਕਤਲ ਕਰਿਆ ਸੀ, ਉਹਦੇ ਸਕਾ ਭਤੀਜਾ ਸੀ?
ਜਿਹੜਾ ਅ, ਕਤਲ ਕੀਤਾ ਸੀਗਾ, ਨਹੀਂ, ਉਹ ਇਹਦਾ ਕੁਝ ਨਹੀਂ ਲੱਗਦਾ ਹੈਗਾ, ਇਹਦੇ ਤਾਂ ਪਿੰਡ ਦੇ ਰਹਿਣ ਵਾਲਾ ਸੀਗਾ ਜਿਹੜਾ ਮੇਨ ਦੋਸ਼ੀ ਅਸੀਂ ਫੜਿਆ ਹੈਗਾ ਹਾਲੇ।
ਅੱਛਾ।
ਤੇ ਉਹ ਅੱਗੇ ਹਾਲੇ ਤਫਤੀਸ਼ ਹੈਗੀ ਹੈ, ਉਹ ਤਫਤੀਸ਼ ਦੇ ਵਿੱਚ ਦੇਖਾਂਗੇ ਕੀ ਅੱਗੇ ਆਉਂਦਾ ਹੈਗਾ।
ਮੇਰਾ ਨਾਮ ਜਸਵਿੰਦਰ ਸਿੰਘ ਉਰਫ ਸ਼ਿੰਗਰ, ਪਿੰਡ ਬਹਿਮਣ ਜੱਸਾ ਸਿੰਘ, ਸੈਨ ਆਫ ਸਰਦਾਰ ਅਰਜਨ ਸਿੰਘ।
ਅੱਛਾ, ਜ਼ਿਲ੍ਹਾ ਬਠਿੰਡਾ?
ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਦਾ ਮੈਂ ਰਹਿਣ ਵਾਲਾ ਹਾਂ।
ਹਾਂਜੀ।
ਮੇਰੇ ਬੇਟੇ ਦਾ ਦੋ ਹਜ਼ਾਰ ਇੱਕੀ ਦੇ ਵਿੱਚ ਕਤਲ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਐਕਸੀਡੈਂਟ ਦਾ ਰੂਪ ਧਾਰ ਦਿੱਤਾ, ਪਰੰਤੂ ਉਹ ਐਕਸੀਡੈਂਟ ਨਹੀਂ ਸੀ, ਉਹਦਾ ਮਤਲਬ ਕਿ ਮਰਡਰ ਕੀਤਾ ਗਿਆ ਸੀ। ਪੁਲਿਸ ਦੇ ਮੈਂ ਕਾਫੀ ਤਰਲੇ ਮਿੰਨਤਾਂ ਕਰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕੀਤਾ। ਉਸ ਤੋਂ- ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਪਰ ਹੁਣ ਦੋ ਅਫਸਰ ਇਹੋ ਜਿਹੇ ਆਏ ਸੀ, ਡੀਐਸਪੀ ਸਾਹਿਬ ਤੇ ਇੰਸਪੈਕਟਰ ਸਾਹਿਬ, ਜਿਨ੍ਹਾਂ ਨੇ ਮੇਰੇ ਮੇਰੀ ਮਤਲਬ ਕਿ ਪੂਰੀ ਤਸੱਲੀ ਦੇ ਨਾਲ ਇਨਕੁਆਰੀ ਕੀਤੀ।
ਮਤਲਬ ਉਦੋਂ ਤੁਹਾਡੀ ਗੱਲ ਨਹੀਂ ਸੁਣੀ ਗਈ?
ਇਨਕੁਆਰੀ ਹੁੰਦੇ ਹੋਏ ਇਹਨਾਂ ਨੇ ਮਤਲਬ ਕਿ ਮੇਰੇ ਬੇਟੇ ਦਾ ਕਤਲ ਕੱਢਿਆ। ਤੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਪਹਿਲੀ ਬੇਨਤੀ ਤਾਂ ਮੇਰੀ ਇਹੀ ਹੈ ਕਿ ਇਹਨਾਂ ਅਫਸਰਾਂ ਵਰਗਾ, ਮਤਲਬ ਕਿ ਇਹ ਰੱਬ ਦਾ ਰੂਪ ਸਨ ਜਿਹੜੇ ਇਹ ਅਫਸਰ ਆਏ ਸੀ ਦੋਨੇ, ਇੰਸਪੈਕਟਰ ਸਾਹਿਬ ਤੇ ਡਿਪਟੀ ਸਾਹਿਬ। ਇਹਨਾਂ ਨੇ ਮਤਲਬ ਕਿ ਮੇਰੇ ਤੇ ਪੂਰਾ ਤਰਸਯੋਗ ਕਰਕੇ ਮੇਰੀ ਜਿਹੜੀ ਇਨਕੁਆਰੀ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕਿ ਜੋ ਕੰਮ ਕੀਤਾ ਬਿਲਕੁਲ ਸਹੀ ਕੀਤਾ ਤੇ ਮੇਰੇ ਬੇਟੇ ਦਾ ਮਤਲਬ ਕਿ ਇਹਨਾਂ ਨੇ ਕਤਲ ਕੱਢਿਆ ਜੀ।
ਤੁਸੀਂ ਉਦੋਂ ਤੋਂ ਗੇੜੇ ਮਾਰ ਰਹੇ ਸੀ ਥਾਣੇ ਵਿੱਚ ਜਾਂ ਫਿਰ ਹੁਣ ਇਹਨਾਂ ਨੇ ਆਪਣੇ ਆਪ ਕੇਸ ਖੋਲਿਆ ਉਹ?
ਨਹੀਂ ਮੈਡਮ, ਮੈਂ ਜਾਂਦਾ ਰਿਹਾ, ਪਰ ਮਤਲਬ ਕਿ ਕੋਈ ਸਬੂਤ ਨਹੀਂ ਇਹਨਾਂ ਨੂੰ ਮਿਲਿਆ। ਜਿਸ ਦਿਨ ਇਹਨਾਂ ਨੂੰ ਸਬੂਤ ਮਿਲ ਗਿਆ, ਇਹਨਾਂ ਨੇ ਮੈਨੂੰ ਆਪ ਦੀ ਆਪ ਬੁਲਾ ਕੇ ਵੀ ਜਸਵਿੰਦਰ ਸਿੰਘ ਸਾਡੇ ਕੋਲੇ ਆ। ਮੈਂ ਇਹਨਾਂ ਦੇ ਕੋਲੇ ਗਿਆ, ਇਹ ਕਹਿੰਦਾ ਵੀ ਮਤਲਬ ਕਿ ਤੇਰੇ ਬੇਟੇ ਦਾ ਕਤਲ ਹੋਇਆ, ਸਾਨੂੰ ਪੂ- ਪੱਕੇ ਸਬੂਤ ਮਿਲ ਗਏ, ਆਪਾਂ ਇਹ ਕਤਲ ਕੱਢਣਾ ਹੈ। ਤੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਵੀ ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਹੈ।